ਬੀਤੇ ਦਿਨੀ ਅੰਮ੍ਰਿਤਸਰ 'ਚ ਵਾਪਰੀ ਘਟਨਾ ਤੋਂ ਬਾਅਦ ਜਿੱਥੇ ਪੂਰੇ ਦਲਿਤ ਭਾਈਚਾਰੇ 'ਚ ਰੋਸ ਹੈ, ਉੱਥੇ ਹੀ ਬਾਕੀ ਭਾਈਚਾਰਾ ਵੀ ਰੋਸ ਪ੍ਰਗਟ ਕਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਦਲਿਤ ਭਾਈਚਾਰੇ ਵੱਲੋਂ ਰੋਸ ਵਜੋਂ ਜਲੰਧਰ ਬੰਦ ਕਰਨ ਦੀ ਅਪੀਲ ਕੀਤੀ ਗਈ ਹੈ। ਵਾਲਮੀਕੀ ਸੈਨਾ Punjab ਦੇ ਪ੍ਰਧਾਨ ਨਵ ਵਿਕਾਸ ਸਿੰਪੂ ਨੇ ਵੀ ਬੰਦ ਦੇ ਸਮਰਥਨ 'ਚ ਨਾ ਸਿਰਫ ਲੋਕਾਂ ਨੂੰ ਅਪੀਲ ਕੀਤੀ, ਬਲਕਿ ਖੁਦ ਪੀਪੀਆਰ ਮਾਲ, ਗੋਲ ਮਾਰਕੀਟ, ਚੀਮਾ ਚੌਂਕ, ਮਿੱਠਾਪੁਰ road market, Johal market, Jyoti Nagar market, PIMS road market, Garha road market ਅਤੇ ਜਲੰਧਰ ਹਾਈਟਸ ਰੋਡ ਮਾਰਕੀਟ ਦੇ ਪ੍ਰਧਾਨਾਂ ਨਾਲ ਸੰਪਰਕ ਕਰਕੇ ਕਾਰੋਬਾਰ ਬੰਦ ਕਰਨ ਦੀ ਅਪੀਲ ਕੀਤੀ।
ਜੈ ਭੀਮ ਸਾਥੀਓ, ਜੈ ਸੰਵਿਧਾਨ। ਕੱਲ ਦੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਮੰਦਭਾਗੀ ਘਟਨਾ ਘਟੀ ਹੈ, ਉਹਦੇ ਬਾਰੇ ਮੈਨੂੰ ਲੱਗਦਾ ਪੂਰਾ ਅੰਮ੍ਰਿਤਸਰ ਨਹੀਂ, ਪੂਰਾ ਜਲੰਧਰ ਨਹੀਂ, ਪੂਰਾ Punjab ਨਹੀਂ, ਹੁਣ ਤੱਕ ਦੇਸ਼ ਵਿਦੇਸ਼ਾਂ ਤੱਕ ਉਹ ਵੀਡੀਓ ਵਾਇਰਲ ਹੋ ਚੁੱਕੀ ਹੈ। ਪੂਰਾ ਦੇਸ਼ ਵਿਦੇਸ਼ ਤੱਕ ਇਹ ਘਟਨਾ ਪਹੁੰਚ ਚੁੱਕੀ ਹੈ, ਜਿਹੜੀ ਕਿ ਬਹੁਤ ਦਰਦਨਾਕ ਔਰ ਘਟੀਆ ਹਰਕਤ ਇੱਕ ਇਨਸਾਨ ਵੱਲੋਂ, ਮੰਦਬੁੱਧੀ ਵਿਅਕਤੀ ਵੱਲੋਂ ਕੀਤੀ ਗਈ ਹੈ, ਜਿਹਦੀ ਪੂਰਾ ਭਾਰਤ ਹੀ ਨਿੰਦਾ ਕਰਦਾ ਹੈ। ਜਿਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਜਿਹੜੇ ਲੋਕਾਂ ਨੂੰ ਬਾਬਾ ਸਾਹਿਬ ਬਾਰੇ ਦਿਲ 'ਚ ਨਫ਼ਰਤ ਪੈਦਾ ਕੀਤੀ ਹੋਈ ਹੈ, ਉਹਨਾਂ ਨੂੰ ਬਾਬਾ ਸਾਹਿਬ ਬਾਰੇ ਜਾਣਕਾਰੀ ਨਹੀਂ ਹੈ। ਉਹਨਾਂ ਬਾਰੇ ਨਫ਼ਰਤ ਕਰਨ ਤੋਂ ਪਹਿਲਾਂ ਉਹਨਾਂ ਬਾਰੇ ਪੜ੍ਹੋ, ਜਾਣਕਾਰੀ ਪ੍ਰਾਪਤ ਕਰੋ, ਸੰਵਿਧਾਨ ਨੂੰ ਪੜ੍ਹੋ, ਫਿਰ ਉਹਨਾਂ ਬਾਰੇ ਕੋਈ ਤੁਹਾਨੂੰ ਨਫ਼ਰਤ ਆਉਂਦੀ ਤਾਂ ਨਫ਼ਰਤ ਕਰੋ, ਪਿਆਰ ਆਉਂਦਾ ਤਾਂ ਪਿਆਰ ਕਰੋ। ਆਪਾਂ ਬਿਨਾਂ ਜਾਣੇ, ਬਿਨਾਂ ਪਹਿਚਾਨੇ ਕਿਸੇ ਵਿਅਕਤੀ ਨੂੰ ਆਪਣਾ ਦੁਸ਼ਮਣ ਮੰਨ ਕੇ ਉਹਦੀਆਂ ਪ੍ਰਤਿਮਾਵਾਂ ਨੂੰ ਠੇਸ ਪਹੁੰਚਾਉਂਦੇ ਹਾਂ, ਉਹਨਾਂ ਦੇ ਸੰਵਿਧਾਨ ਨੂੰ ਠੇਸ ਪਹੁੰਚਾਉਂਦੇ ਹਾਂ, ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਖਿਲਾਫ ਗਲਤ ਮਲਤ ਗੱਲਾਂ ਲਿਖਦੇ ਹਾਂ। ਮੈਨੂੰ ਲੱਗਦਾ ਇੱਕ ਬੁੱਧੀਜੀਵੀ ਪੜ੍ਹਿਆ ਲਿਖਿਆ ਇਨਸਾਨ ਨਹੀਂ ਕਰ ਸਕਦਾ। ਇਹ ਮੰਦਬੁੱਧੀ ਵਿਅਕਤੀਆਂ ਦੀ ਕੀਤੀ ਗਈ ਹਰਕਤ ਹੁੰਦੀ ਹੈ ਔਰ ਉਹ ਮੰਦਬੁੱਧੀਆਂ ਲਈ ਹੀ ਮੇਰਾ ਮੈਸੇਜ ਹੈ ਇਹ ਵਾਲਾ ਵੀ ਪਹਿਲੋਂ ਪੜ੍ਹੋ, ਜਾਂਚੋ, ਪਰਖੋ ਤੇ ਆਪਣੀ ਮੰਦਬੁੱਧਤਾ ਦਾ ਸ਼ਿਕਾਰ, ਆਪਣੀ ਬਿਮਾਰੀ ਦਾ ਸ਼ਿਕਾਰ ਜਿਹੜਾ ਤੁਸੀਂ ਹੋਏ ਪਏ ਹੋ, ਉਹ ਤੋਂ ਬਾਹਰ ਆਓ, ਠੀਕ ਠਾਕ ਹੋਵੋ। ਬਾਬਾ ਸਾਹਿਬ ਨੂੰ ਜੇ ਤੁਸੀਂ ਪੜ੍ਹ ਲਓਗੇ, ਮੈਨੂੰ ਲੱਗਦਾ ਤੁਸੀਂ ਦਿਮਾਗੀ ਦਿਮਾਗੀ ਤੌਰ ਤੇ ਜਿਹੜਾ ਬਿਮਾਰ ਔਰ ਪਰੇਸ਼ਾਨ ਹੋਏ ਪਏ ਆ, ਵਿਚਲਿਤ ਹੋਏ ਪਏ ਆ, ਤੁਹਾਡੀ ਬਿਮਾਰੀ ਜਿਹੜੀ ਆ ਸਦਾ ਲਈ ਦੂਰ ਹੋ ਜਾਏਗੀ ਸਿਰਫ ਬਾਬਾ ਸਾਹਿਬ ਨੂੰ ਪੜ੍ਹ ਕੇ ਹੀ। ਇੱਕ ਗੱਲ। ਦੂਜੀ ਗੱਲ, ਉਹਦੇ ਉਹਦੇ ਵਿਰੋਧ ਦੇ ਵਿੱਚ, ਉਹਦੇ ਦਰਦ ਦੇ ਵਿੱਚ, ਉਹਦੀ ਤਕਲੀਫ ਦੇ ਵਿੱਚ ਜਿਹੜਾ ਕੱਲ ਅੰਮ੍ਰਿਤਸਰ ਬੰਦ ਦਾ ਆਹਵਾਨ ਕੀਤਾ ਗਿਆ, ਸਕਸੈਸਫੁਲ ਗਿਆ, ਉਹਦੇ ਦੁੱਖ ਦੇ ਵਿੱਚ ਹੀ ਅੱਜ ਕੱਲ ਜਲੰਧਰ ਬੰਦ ਦਾ ਵੀ ਐਲਾਨ ਜਿਹੜਾ ਕਿ ਸਾਡੇ ਸੀਨੀਅਰ ਲੀਡਰਸ਼ਿਪ ਵੱਲੋਂ ਹੋਇਆ ਹੈ, ਪੂਰੇ ਸ਼ਡਿਊਲ ਕਾਸਟ ਦਲਿਤ ਸਮਾਜ ਵੱਲੋਂ ਹੋਇਆ ਹੈ, ਨਾ ਕਿ ਇਕੱਲਾ ਵਾਲਮੀਕੀ ਸਮਾਜ ਵੱਲੋਂ ਹੋਇਆ ਹੈ। ਤੇ ਉਹਦੇ ਵਿੱਚ ਹੀ as a Dalit youth leader ਮੇਰੀ ਵੀ ਡਿਊਟੀ ਲੱਗੀ ਹੈ ਵੀ ਮੈਂ ਆਪਣਾ ਏਰੀਆ ਜਿਸ ਪਾਸੇ ਮੈਂ ਰਹਿੰਦਾ ਹਾਂ, ਮਾਡਲ ਟਾਊਨ, ਗੋਲ ਮਾਰਕੀਟ, ਜੋਤੀ ਨਗਰ ਮਾਰਕੀਟ, ਚੀਮਾ ਚੌਂਕ, ਮਿੱਠਾਪੁਰ ਚੌਂਕ, ਫੇਸ ਇੱਕ ਰੋਡ, ਪਿੰਮਸ ਮਾਰਕੀਟ, ਪਿੰਮਸ ਰੋਡ, ਸਾਂਝਾ ਚੁੱਲ੍ਹਾ ਰੋਡ ਔਰ ਖਾਸ ਕਰਕੇ ਸ਼ਹਿਰ ਦਾ ਹਾਰਟ, ਸ਼ਹਿਰ ਦਾ ਦਿਲ ਮਾਡਲ ਟਾਊਨ ਮਾਰਕੀਟ ਔਰ ਸ਼ਹਿਰ ਦਾ ਜਿਹੜਾ ਬਿਲਕੁਲ ਕਰੀਮੀ ਲੇਅਰ ਤੇ ਇਸ ਵੇਲੇ ਆਉਂਦਾ ਹੈ ਪੀਪੀਆਰ ਮਾਰਕੀਟ, ਇਹ ਸਾਰੀ ਜ਼ਿੰਮੇਵਾਰੀ ਮੈਂ ਖੁਦ ਆਪਣੇ ਜ਼ਿੰਮੇ ਲਈ ਹੈ ਵੀ ਇਹਨਾਂ ਨੂੰ ਬੰਦ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਉਸੇ ਹੀ ਲੜੀ ਦੇ ਵਿੱਚ ਮੈਂ ਅੱਜ ਪੀਪੀਆਰ ਦੇ ਪ੍ਰਧਾਨ ਸਰਦਾਰ ਰਾਜਾ ਜੀ ਨੂੰ ਬੇਨਤੀ ਕਰਨ ਆਇਆ ਹਾਂ। ਉਹਨਾਂ ਨੂੰ ਸਾਰੀ ਗੱਲ ਮੈਂ ਦੱਸੀ ਹੈ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਅੱਗੇ ਰਾਜਾ ਜੀ ਖੁਦ ਆਪਣਾ ਬਿਆਨ ਦਊਗੇ। ਜੈ ਹਿੰਦ, ਜੈ ਭੀਮ, ਜੈ ਸੰਵਿਧਾਨ।
ਨਵ ਵਿਕਾਸ ਸਿੰਪੂ ਦੀ ਇਸ ਅਪੀਲ ਤੋਂ ਬਾਅਦ ਪੀਪੀਆਰ ਮਾਰਕੀਟ ਦੇ ਪ੍ਰਧਾਨ ਨੇ ਭਰੋਸਾ ਦਿੱਤਾ ਅਤੇ ਮਾਰਕੀਟ ਬੰਦ ਕਰਨ ਦਾ ਐਲਾਨ ਵੀ ਕੀਤਾ।
ਨਵ ਵਿਕਾਸ ਸਿੰਪੂ ਜੀ ਨੂੰ, ਹਾਇਰ ਇਹਨਾਂ ਦੀ ਜਿੰਨੀ ਵੀ ਪੋਲੀਟੀਕਲ ਲੇਅਰ ਹੈ ਜਾਂ ਜਿਹੜੇ ਘੱਟ ਗਿਣਤੀਆਂ ਦੇ ਨੂੰ ਸਹਿਯੋਗ ਕਰਨ ਵਾਲੇ, ਦਿਸ਼ਾ ਨਿਰਦੇਸ਼ ਦੇਣ ਵਾਲੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ as a president of P P R Market Association registered Jalandhar ਆਸ਼ਵਾਸਨ ਹੈ ਕਿ ਪੀਪੀਆਰ ਮਾਰਕੀਟ ਸੰਪੂਰਨ ਤੌਰ ਤੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੰਦ ਰਹੇਗੀ।
ਇਸ ਤੋਂ ਇਲਾਵਾ ਨਵ ਵਿਕਾਸ ਸਿੰਪੂ ਨੇ ਥਾਣਾ ਡਿਵੀਜ਼ਨ ਨੰਬਰ ਛੇ ਦੀ ਥਾਣਾ ਮੁਖੀ ਨੂੰ ਮਿਲ ਕੇ ਅਪੀਲ ਕੀਤੀ ਕਿ ਤੁਸੀਂ ਵੀ ਪੂਰੇ ਇਲਾਕੇ 'ਚ ਰਾਊਂਡ ਮਾਰਦੇ ਰਹਿਣਾ ਤਾਂ ਕਿ ਕਾਨੂੰਨ ਵਿਵਸਥਾ ਬਣੀ ਰਹੇ।
ਹਾਂਜੀ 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 ਉਹ ਕੱਲ ਨਾ ਤੁਹਾਨੂੰ ਪਤਾ ਹੋਣਾ ਕਿ ਉਹਦੇ ਵਿੱਚ ਤੇ ਆਏ ਸੀ ਮੇਰੇ ਕੋਲ।
ਮੈਂ ਰਿਕੁਐਸਟ ਕਰਨ ਆਇਆ।
ਉਹ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਤਾਂ ਕਿ ਕੋਈ ਮੰਦਭਾਗੀ ਘਟਨਾ ਨਾ ਹੋਵੇ।
ਉਹ ਮੁੰਡਾ ਮੁੰਡਾ ਜੋ ਕੋਈ ਸ਼ਰਾਰਤਬਾਜ਼ੀ ਵਾਲੇ ਮੁੰਡੇ ਆ ਜਾਂਦੇ ਪੰਦਰਾਂ ਤੋਂ ਵੀਹ ਸਾਲ ਵਾਲੇ, ਪੰਦਰਾਂ ਤੋਂ ਵੀਹ ਸਾਲ ਵਾਲੇ ਜਿਹੜੇ ਹੁੜਦੰਗਬਾਜ਼ ਹੁੰਦੇ ਨਾ, ਉਹ ਸ਼ਰਾਰਤ ਕਰ ਜਾਂਦੇ। ਮੈਂ ਅਸੀਂ ਕਿਹਾ ਵੀ ਬਾਅਦ ਚ ਸਾਡੇ ਤੇ ਬਲੇਮ ਆਉਂਦਾ। ਭਾਜੀ ਵੀ ਬੇਨਤੀ ਹੈ ਵੀ ਜਿਹੜਾ ਸਾਰਿਆਂ ਦਾ ਹੈਗਾ ਉਹ ਤੇ ਸਾਡਾ ਵੀ ਸੀਗੇ। ਭਾਜੀ ਕਹਿੰਦੇ ਵੀ ਤੁਹਾਡੀ ਨੌਲੇਜ ਤੇ ਦੇ ਆ।
ਜਲੰਧਰ ਤੋਂ bureau report, voice of Punjab.